ਭਗਵੰਤ ਮਾਨ ਸਾਹਿਬ ਕਹਿੰਦੇ ਆ ਕਿ ਇਹ ਸੁਖਬੀਰ ਸਿੰਘ ਬਾਦਲ ਤੇ ਹੋਇਆ ਹਮਲਾ ਕਾਨੂੰਨ ਵਿਵਸਥਾ ਦਾ ਮਾਮਲਾ ਨਹੀਂ।
वो उनका किसी की भावनाओं में आके उसने कर दिया, हम उसकी जांच कर रहे हैं।
ਕਿਹੜੀ ਭਾਵਨਾ ਭਾਈ? ਜਿਹੜੀ ਭਾਵਨਾ ਤੇਰੇ 'ਚ ਵੇਖਣ ਨੂੰ ਮਿਲਦੀ ਹੈ ਮੁੱਖ ਮੰਤਰੀ ਸਾਹਿਬ, ਕਿ ਤੂੰ ਸ਼ਰਾਬ ਪੀ ਕੇ ਗੁਰੂ ਘਰ ਚਲੇ ਜਾਂਦਾ। ਕਿਹੜੀ ਭਾਵਨਾ ਦੀ ਗੱਲ ਕਰਦਾ? ਇੰਦਰਾ ਗਾਂਧੀ ਦੀ ਭਾਵਨਾ ਉਹਦੇ ਮਨ 'ਚ ਆਈ। ਦੇਖੋ, ਗੁਰੂ ਘਰ ਦੀ ਸੇਵਾ ਲੱਗੀ ਆ ਭਾਈ, ਇਹ ਚੌੜੇ ਵਰਗੇ ਗੁਰੂ ਸਾਹਿਬ ਦੇ ਉੱਤੋਂ ਦੀ ਨਹੀਂ ਆ। ਗੁਰੂ ਘਰ 'ਚ ਕੋਈ ਆਵੇ, ਮੈਂ ਤੁਹਾਨੂੰ ਫੇਰ ਕਹਿ ਰਿਹਾ ਕਿ ਕਦਮ ਬੋਚ-ਬੋਚ ਕੇ ਆਉਂਦਾ, ਡਰ ਕੇ ਆਉਂਦਾ ਕਿ ਸਾਡੇ ਤੋਂ ਕੋਈ ਗਲਤੀ ਨਾ ਹੋ ਜੇ। ਔਰ ਜਿਹੜਾ ਬੰਦਾ ਧਾੜਵੀ ਦੇ ਰੂਪ 'ਚ ਆਵੇ, ਗੁਰੂ ਸਾਹਿਬ ਦੀ, ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੀ ਤੇ ਤਖਤ ਦੇ ਉੱਤੋਂ ਦੀ ਤਾਂ ਹੈ ਨਹੀਂ। ਪੰਜ ਪਿਆਰਿਆਂ ਨੇ ਜੇ ਸਜ਼ਾ, ਪੰਜ ਸਿੰਘ ਸਾਹਿਬਾਨਾਂ ਵੱਲੋਂ ਕੋਈ ਹੁਕਮ ਹੋਇਆ, ਉਸ ਨੂੰ ਸੇਵਾ ਨੂੰ ਕੋਈ ਨਿਭਾ ਰਿਹਾ, ਉਹ ਸੇਵਾ ਤੇ ਕੋਈ ਵਿਘਨ ਪਾਵੇ ਤੇ ਚੀਫ ਮਿਨਿਸਟਰ ਸਾਹਿਬ ਇਹਨੂੰ ਠੀਕ ਕਵੇ। ਮੈਂ ਚਾਹੂੰਗਾ ਹੋਮ ਮਿਨਿਸਟਰ ਸਾਹਿਬ ਤੇ ਆਹ ਇਹਨਾਂ ਦਾ CP ਸਾਹਿਬ ਇਹ ਆਪਸ 'ਚ ਮਨ ਹੀ ਬਣਾ ਲੈਣ। ਕੀ ਆ, ਕਦੇ ਤੁਸੀਂ ਸਿੰਪਥੀ ਫੈਕਟਰ ਕਹਿੰਦੇ ਹੋ, ਔਰ ਕਿਹੜੀ ਭਾਵਨਾ?
ਪਿੱਛੇ ਹੋ ਭਾਜੀ, ਪਿੱਛੇ ਮੋਗਾ ਜੀ, ਇੱਧਰ ਕਰ ਲਓ।
ਕੀ ਚੀਫ ਮਿਨਿਸਟਰ ਸਾਹਿਬ ਦੀ ਭਾਵਨਾ ਵੀ ISI ਤੇ ਪਾਕਿਸਤਾਨ ਨਾਲ ਜੁੜੀ ਹੈ? ਕਿਉਂਕਿ ਚੌੜੇ ਦੀ ਉੱਥੇ ਜੁੜੀ ਹੈ। ਤੇ CM ਨੂੰ ਫਿਰ ਬੜੇ ਜਵਾਬ ਦੇਣੇ ਪੈਣੇ ਆ ਦਿੱਲੀ ਦਰਬਾਰ ਆਪਦੀ ਜਾ ਕੇ ਕਿ ISI ਤੇ ਪਾਕਿਸਤਾਨ ਦੀ ਭਾਵਨਾ ਨਾਲ ਭਗਵੰਤ ਵੀ ਸਹਿਮਤ ਹੈ ਤੇ ਚੌੜਾ ਵੀ ਸਹਿਮਤ ਹੈ। ਔਰ ਗੁਰੂ ਘਰ 'ਚ ਆਏ ਸ਼ਰਧਾਲੂਆਂ ਤੇ ਜੇ ਇਸ ਕਿਸਮ ਦਾ ਸਿਕਿਉਰਿਟੀ ਫੇਲੀਅਰ ਹੋ ਗਿਆ, ਲੈਪਸ ਹੋ ਗਿਆ, ਗੋਲੀਆਂ ਚੱਲਣ ਲੱਗ ਗਈਆਂ ਔਰ ਚੀਫ ਮਿਨਿਸਟਰ ਕਵੇ this is no security issue, ਤੇ ਫਿਰ ਤੁਸੀਂ ਸਿਕਿਉਰ ਕਿਸ ਜਗ੍ਹਾ ਨੂੰ ਰੱਖ ਰਹੇ ਹੋ?
ਮਜੀਠੀਆ ਸਾਹਿਬ, ਇੱਕ ਦੱਸਿਓ ਕਿ ਤੁਸੀਂ
ਪੁਲਿਸ ਨੇ ਕੋਰਟ ਦੇ
ਕਿੰਨਾ ਕੁ ਸਕੂਨ ਮਹਿਸੂਸ
ਇੱਕ ਮਿੰਟ, ਇੱਕ ਮਿੰਟ ਭਾਜੀ,
ਵਿੱਚ
ਕਰਦੇ ਹੋ, ਸੇਵਾ ਸੰਪੂਰਨ ਹੋਈ ਹੈ ਜੀ?
ਇੱਕ ਭਾਜੀ ਸੀ ਯਾਰ ਇਹ ਦੱਸਤਾ ਉਹਨਾਂ ਨੇ।
ਉਹ ਦੱਸਦਾ ਜੀ, ਪੁਲਿਸ ਨੇ ਕੋਰਟ ਦੇ ਵਿੱਚ ਕਿਹਾ ਕਿ ਐਸਜੀਪੀਸੀ ਸਹਿਯੋਗ ਨਹੀਂ ਕਰ ਰਹੀ।
ਮਜੀਠੀਆ ਸਾਹਿਬ, ਜਿਹੜੀ CISF ਜਿਹੜੀ ਸੀਗੀ ਉਹ ਵੀ ਅਟੈਚ ਸੀ ਗ੍ਰਹਿ ਮੰਤਰਾਲੇ ਨੂੰ, ਤੁਸੀਂ ਕੋਈ ਲਿਖਿਆ ਜਿਹੜੀ?
ਦੇਖੋ, ਇੱਕ ਮੈਂ ਤੁਹਾਨੂੰ ਇੱਕ ਹੋਰ ਮੈਨੂੰ ਜੋ ਪਤਾ ਲੱਗਿਆ ਜੀ, ਮੈਂ ਹੁਣੇ ਧਾਮੀ ਸਾਹਿਬ ਨੂੰ ਪੁੱਛਣਾ, ਮੈਨੂੰ ਨਹੀਂ ਜੋ ਖਬਰ ਮੇਰੇ ਕੋਲ ਹੈ, ਧਾਮੀ ਸਾਹਿਬ ਨੂੰ ਇਹ ਨਰਾਇਣ ਨਹੀਂ ਮਿਲਿਆ, ਇਹ ਕਹਾਣੀ ਬਣਾਤੀ ਗਈ ਹੈ। ਦੂਜੀ ਗੱਲ ਮੈਂ ਪੁਲਿਸ ਨੂੰ ਪੁੱਛਣਾ ਚਾਹੁੰਦਾ, ਧਾਮੀ ਸਾਹਿਬ ਦੀ ਜ਼ਿੰਮੇਵਾਰੀ ਕੀ ਉਹਨਾਂ ਨੂੰ ਪੁਲਿਸ 'ਚ ਭਰਤੀ ਕਰ ਲਿਆ ਸੀ ਤੁਸੀਂ? ਤੁਹਾਨੂੰ ਵੀ ਨਰਾਇਣ ਇੱਥੇ ਤੁਹਾਡੇ ਸਾਹਮਣੇ ਤੁਰਿਆ ਫਿਰਦਾ, ਫਿਰ ਤੁਹਾਨੂੰ ਵੀ ਮਿਲਿਆ। ਮਤਲਬ ਪੁਲਿਸ ਦਾ ਕੰਮ, ਵਰਦੀ ਧਾਰਕ ਦਾ ਕੰਮ, ਜਿਹਦੇ ਕੋਲ ਇੰਟੈਲੀਜੈਂਸ ਇਨਪੁਟ ਹੈ, ਉਹਦੀ ਜ਼ਿੰਮੇਵਾਰੀ ਪ੍ਰੈਸ ਦੀ ਜ਼ਿੰਮੇਵਾਰੀ ਨਾਲੋਂ ਵੱਖਰੀ ਹੈ, ਜਿਹੜੇ ਸ਼ਰਧਾ ਭਾਵਨਾ ਨਾਲ ਮੱਥਾ ਟੇਕਣ ਆਏ ਆ ਉਹਨਾਂ ਦੀ ਜ਼ਿੰਮੇਵਾਰੀ ਨਾਲੋਂ ਵੱਖਰੀ ਹੈ। ਔਰ ਇੱਕ ਕਹਾਣੀ ਬਣਾ ਕੇ ਇੱਥੇ ਪੇਸ਼ ਕਰਤੀ ਗਈ ਹੈ ਜਿਹਦਾ ਕੋਈ ਮਾਇਨੇ ਨਹੀਂ। ਔਰ ਕੋਰਟ ਦੇ ਅੰਦਰ ਗੱਲ ਕਹੀ ਗਈ ਕਿ ਜੀ CCTV ਮਿਲਦੀ ਨਹੀਂ, ਬਾਹਰ ਆ ਕੇ ਤੁਹਾਨੂੰ ਮੀਡੀਆ 'ਚ ਕਹਿਤਾ ਕਿ CCTV ਤਾਂ ਸਾਡੇ ਕੋਲ ਹੈ। ਔਰ ਅੰਦਰ ਕੋਰਟ ਨੇ ਵੀ ਜੋ ਮੈਨੂੰ ਪਤਾ ਲੱਗਿਆ ਝਾੜ ਪਾਈ ਕਿ CCTV ਤਾਂ ਜਨਤਕ ਹੈ, ਸਭ ਦੇ ਕੋਲ ਹੈ। ਇਸ ਲਈ ਜੋ ਇਹ ਇਨਕੁਆਇਰੀ ਦਾ ਬੌਚਅਪ ਕੀਤਾ ਜਾ ਰਿਹਾ, ਇਹ ਸਾਰਿਆਂ ਦੇ ਸਾਹਮਣੇ ਆ। ਔਰ ਜਿਹੜਾ ਸਾਡਾ ਬਿਆਨ, ਜਿਹੜੇ ਇੱਥੇ ਚਸ਼ਮਦੀਦ ਗਵਾਹ ਸਨ, ਉਹਨਾਂ ਦੇ ਬਿਆਨ ਨਾ ਦਰਜ ਕਰਨੇ।
ਜੀ।
ਇੱਕ 11 ਵਜੇ ਸੀਪੀ ਭੁੱਲਰ ਉਹਨੂੰ ਟੈਰਰਿਸਟ ਕਹਿ ਰਿਹਾ, 4 ਵਜੇ ਉਹਨੂੰ ਸ਼ਰਧਾਲੂ ਬਣਾ ਰਿਹਾ, ਫਿਰ ਕਹਿ ਰਿਹਾ ਕਿ ਗੋਲੀ ਤਾਂ ਲੱਗੀ ਨਹੀਂ। ਆਹ ਸਾਹਮਣੇ ਕੰਧ ਹੈ ਜਿੱਥੇ ਉਹ ਨਿਸ਼ਾਨ ਹੈ, ਹਾਲੇ ਤੱਕ ਹਾਲੇ ਤੱਕ ਨਿਸ਼ਾਨ ਹੈ।
ਮਜੀਠੀਆ ਸਾਹਿਬ, ਆਈਓ ਔਰ ਆਈਓ ਤੇ ਕੰਪਲੇਨੈਂਟ
ਤੇ ਚੀਫ ਮਿਨਿਸਟਰ ਸਾਹਿਬ ਨੇ ਜਾਂ ਭੁੱਲਰ ਸਾਹਿਬ ਨੇ ਇਹਨੂੰ ਹਵਾਈ ਫਾਇਰ ਗੁੱਥਮ ਗੁੱਥੀ ਚ ਦੱਸਤਾ।
ਕੰਪਲੇਨੈਂਟ ਔਰ ਆਈਓ ਸੇਮ ਹੈ,
ਸਿੰਘ ਹੁਣਾਂ ਦੇ ਬਿਆਨ ਵੀ ਇਹਨਾਂ ਨੇ
ਇੱਕ ਕੰਪਲੇਂਟ
ਜਿਹੜਾ ਜਾਂਚ ਕਰਦਾ ਉਹੀ
ਲਿਖੇ।
FIR ਬੜੇ ਲੁਕੋ ਕੇ
ਜਾਂਚ ਅਧਿਕਾਰੀ ਹੈ।
ਇੱਕ ਤੁਸੀਂ FIR ਪੜੋ, ਉਹਦੇ ਵਿੱਚ ਆਈਓ ਤੇ ਜਿਹੜਾ ਕੰਪਲੇਂਟੈਂਟ ਹੈ ਉਹ ਇੱਕੋ ਹੀ ਦਾ ਵਿਅਕਤੀ।
ਰੱਖੀ ਗਈ 4 ਦਿਨ।
ਮੈਂ ਜਿੰਨੇ ਵੀ ਅਫਸਰ ਨੇ ਨਾ, ਜਿਨ੍ਹਾਂ ਨੇ ਇਹ ਹਾਲਾਤ ਵੇਖ ਰਹੇ ਹੋ, ਆਪ ਪਰੇਸ਼ਾਨ ਹੈ।
ਜਸਬੀਰ ਸਿੰਘ ਹੁਣਾਂ ਨੇ।
ਚੀਫ ਮਿਨਿਸਟਰ ਕਹਿ ਰਿਹਾ ਕਿ ਇਹਦੀ ਭਾਵਨਾ ਆਹਤ ਹੋਈ, ਠੀਕ ਹੈ ਜੀ, ਮਤਲਬ ISI ਦੀ ਭਾਵਨਾ ਨਾਲ ਤਾਂ ਇਹ ਜੁੜ ਗਿਆ, ਪਾਕਿਸਤਾਨ ਦੀ ਭਾਵਨਾ ਨਾਲ। ਉਹ ਕਹਿ ਰਿਹਾ ਤੁਸੀਂ ਅਟੈਕ ਆਪ ਤੇ ਕਰਾਇਆ। ਹੋਮ ਮਿਨਿਸਟਰ ਤੇ ਇੱਕ ਸੀਪੀ ਦੀ ਤਾਂ ਆਪਸ 'ਚ ਐਡੀ ਕੋਆਰਡੀਨੇਸ਼ਨ। ਤੀਜੀ ਗੱਲ, ਕੰਪਲੇਨੈਂਟ ਇਹਦੇ 'ਚ ਚਾਹੀਦਾ ਜਸਬੀਰ, ਉਹ ਗੁਰਦੀਪ ਸੋ ਜਿਹੜਾ ਮੌਕੇ ਤੇ ਸੀ, ਜਾਂ ਉਹ ਸਾਬਕਾ ਸਰਪੰਚ ਜਾਂ ਸਾਡੇ ਹੋਰ ਬੰਦੇ, ਉਹਨਾਂ ਨੂੰ ਤਾਂ ਅੱਜ ਤੱਕ ਕੋਈ ਉਹਨਾਂ ਦਾ ਬਿਆਨ ਵੀ ਨਹੀਂ ਦਰਜ ਕੀਤਾ ਜਾ ਰਿਹਾ। ਅੱਜ ਤੋਂ ਬਾਅਦ ਅਸੀਂ ਇਹ ਸਾਰੀ ਜੋ ਪੁਲਿਸ ਕਮਿਸ਼ਨਰ ਦੀ, ਹਰਪਾਲ ਰੰਧਾਵੇ ਦੀ ਚੌੜੇ ਨਾਲ ਮਿਲੀ ਭੁਗਤ ਹੈ, ਕਵਰ ਅਪ ਆਪਰੇਸ਼ਨ ਹੈ, ਉਹਦਾ ਪਰਦਾ ਵੀ ਫਾਸ਼ ਕਰਾਂਗੇ, ਆਪ ਕੋਰਟ 'ਚ ਪਾਰਟੀ ਵੀ ਬਣਾਂਗੇ ਔਰ ਆਪਣੇ ਬਿਆਨ ਦਰਜ ਕਰਾਂਗੇ। ਪੁਲਿਸ ਜੋ ਇਹਦੇ 'ਚ ਮਿੱਟੀ ਪਾਉਣ ਦੀ ਕੋਸ਼ਿਸ਼ ਕਰ ਰਹੀ ਹੈ ਸਾਰੀ ਕਾਰਵਾਈ ਨੂੰ, ਉਹਦੀ ਨਿੰਦਿਆ ਵੀ ਕਰਦੇ ਹਾਂ।
ਮਜੀਠੀਆ ਸਾਹਿਬ, 4-5 ਦਿਨ FIR ਵੀ ਲੁਕੋ ਕੇ ਰੱਖੀ ਗਈ ਹੈ।
ਮੇਰਾ ਵੀਰ, 4 ਦਿਨ FIR ਲੁਕੋ ਕੇ ਰੱਖੀ, CCTV coverage ਇਹਨਾਂ ਕੋਲ ਸੀ। ਜੋ ਚੌੜੇ ਦਾ ਵਕੀਲ ਕਹਿ ਰਿਹਾ, ਉਹਨੂੰ ਗਾਈਡੈਂਸ ਤਾਂ ਪੁਲਿਸ ਦੇ ਰਹੀ ਹੈ। ਇਹ ਮੈਂ ਤਾਂ ਚਾਹੂੰਗਾ ਭੁੱਲਰ ਸਾਹਿਬ ਵੀ ਦੱਸ ਦੇਣ ਉਹਨਾਂ ਤੇ ਕਿਹਦਾ ਦਬਾਅ ਹੈ, ਮੁੱਖ ਮੰਤਰੀ ਦਾ ਕਿ ISI ਦਾ, ਪਾਕਿਸਤਾਨ ਦਾ ਦਬਾਅ ਹੀ ਦੱਸ ਦੇਣ ਕਿਹਦੇ ਤੇ ਆ ਇਹਨਾਂ ਦਾ।
ਕਾਰਨ ਕੀ ਵੀ ਸੁਖਬੀਰ ਜੀ ਨੂੰ ਹਮਦਰਦੀ ਨਾ ਮਿਲ ਜੇ?
ਮਜੀਠੇ ਦੇ ਵਿੱਚ ਵੀ ਇੱਕ
ਇਹਨਾਂ ਨੂੰ ਇਸ ਗੱਲ ਦਾ
ਹਾਂਜੀ,
ਧਮਾਕਾ ਹੁੰਦਾ।
ਡਰ ਆ ਕਿ ਸੁਖਬੀਰ ਹੁਣਾਂ ਨੂੰ ਹਮਦਰਦੀ ਨਾ ਮਿਲ ਜੇ ਕੋਈ, ਜਿਹੜੀ ਹਮਲਾ ਸਰ ਕਿਸੇ ਬੰਦੇ
ਹਮਦਰਦੀ ਨਾ ਮਿਲ ਜਾਏ ਪੁਲਿਸ।
ਉਹ ਚਲੋ ਮੈਂ ਇੱਕ ਗੱਲ ਦੱਸਾਂ ਜੀ, ਉਸ ਦਿਨ ਜੇ ਸੁਖਬੀਰ ਜੀ ਬਚੇ ਆ ਨਾ ਜੀ, ਪੁਆਇੰਟ ਬਲੈਂਕ ਰੇਂਜ ਤੋਂ ਅਟੈਕ ਤੋਂ, ਗੁਰੂ ਸਾਹਿਬ ਨੇ ਬਖਸ਼ਿਆ, ਗੁਰੂ ਸਾਹਿਬ ਨੇ ਬਚਾਇਆ, ਗੁਰੂ ਸਾਹਿਬ ਆਪ ਵਰਤੇ ਆ।
ਤੇ ਹੋਣਾ ਉਹਨੂੰ।
ਇਸ ਲਈ ਸੀਪੀ ਕੀ ਕਵੇ, ਪੁਲਿਸ ਕੀ ਕਵੇ, ਸੱਚਾਈ ਸਾਰਿਆਂ ਦੇ ਸਾਹਮਣੇ ਹੈ ਔਰ ਸੱਚਾਈ ਐਕਸਪੋਜ਼ ਹੋਊਗੀ, ਇਹਦੀ ਵੱਡੀ ਜਾਂਚ ਮੰਗੀ ਜਾਊਗੀ। ਜੋ ਇਹ ਕਵਰ ਅਪ ਆਪਰੇਸ਼ਨ ਹੋ ਰਿਹਾ, ਉਹਦਾ ਪਰਦਾ ਫਾਸ਼ ਕਰਾਂਗੇ।
ਮਜੀਠਾ।